ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀ ਹਾਲ ਚਾਲ ਨੇ ਤੁਹਾਡੇ? ਤੇ ਆਪਾਂ ਲੱਗੇ ਹਾਂ ਅੱਜ ਵੀਡੀਓ ਬਣਾਉਣ। ਆਪਾਂ ਲੱਗੇ ਸਾਂ ਬਣਾਉਣ ਮੂਲੀ ਵਾਲੇ ਪਰੌਂਠੇ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ, ਕਿਉਂਕਿ 2 ਦਿਨ ਹੋ ਗਏ ਵੀਡੀਓ ਪਈ ਨਹੀਂ। ਤੇ ਅੱਜ ਆਪਾਂ ਮੂਲੀ ਵਾਲੇ ਪਰੌਂਠਿਆਂ ਦੀ ਵੀਡੀਓ ਲੱਗੇ ਆ ਪਾਉਣ। ਤੇ ਇੱਧਰ ਆਪਾਂ ਸਰਦਾਰ ਸਾਹਿਬ ਲੱਗੇ ਹੋਏ ਆ ਮੂਲੀਆਂ ਛਿੱਲਣ। ਛਿੱਲ ਕੇ ਧੋ ਲਈਆਂ ਇਹਨਾਂ ਨੇ ਤੇ ਹੁਣ ਲੱਗੇ ਆ ਕੱਦੂਕਸ਼ ਕਰਨ। ਮੈਂ ਆਖਿਆ ਚੱਲ ਮੈਂ ਕੋਈ ਹੋਰ ਕੰਮ ਕਰ ਲੈਂਦੀ ਹਾਂ ਤੇ ਤੁਸੀਂ ਮੂਲੀਆਂ ਕੱਦੂਕਸ਼ ਕਰਕੇ ਰੱਖ ਦਿਓ। ਤੇ ਆਪਾਂ ਹੁਣ ਮੂਲੀਆਂ ਕੱਦੂਕਸ਼ ਕਰਕੇ ਰੱਖ ਦੇਣਗੇ ਲੂਣ ਲਾ ਕੇ। ਉਸ ਤੋਂ ਬਾਅਦ ਆਪਾਂ ਪਰੌਂਠੇ ਬਣਾਵਾਂਗੇ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇੱਧਰ ਮੈਂ ਚਾਹ ਧਰੀ ਹੋਈ ਹੈ, ਚਾਹ, ਕਿਉਂਕਿ ਸਵੇਰ ਦਾ ਟਾਈਮ ਹੈ। ਤੇ ਕਿਉਂਕਿ ਮੂਲੀਆਂ ਪਹਿਲਾਂ ਹੀ ਕਰਕੇ ਰੱਖਣੀਆਂ ਪੈਂਦੀਆਂ, ਕਿਉਂਕਿ ਮੁੜ ਕੇ ਲੂਣ ਲਾ ਕੇ ਰੱਖਿਆ ਹੋਵੇ ਤੇ ਪਾਣੀ ਵਧੀਆ ਨੁੱਚੜ ਜਾਂਦਾ, ਫਿਰ ਪਾਣੀ ਨਹੀਂ ਛੱਡਦੀਆਂ ਮੂਲੀਆਂ। ਤੇ ਇੱਧਰ ਆਪਾਂ ਮੂਲੀਆਂ ਕੱਦੂਕਸ਼ ਕਰਕੇ ਤੇ ਉੱਤੇ ਲੂਣ ਪਾ ਤਾ। ਲੂਣ ਪਾ ਕੇ ਤੇ ਇਹਨਾਂ ਨੂੰ ਰਲਾ ਕੇ ਚੰਗੀ ਤਰ੍ਹਾਂ ਰੱਖ ਦੇਣਾ, ਤੇ ਕਿਉਂਕਿ ਜਿਹੜਾ ਪਾਣੀ ਹੋਊਗਾ ਫਿਰ ਇਹ ਛੱਡ ਦੇਣਗੀਆਂ। ਤੇ ਫਿਰ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਨਿਚੋੜ ਲੈਣਾ, ਕਿਉਂਕਿ ਇਵੇਂ ਕਰਨ ਨਾਲ ਨਾ ਫਿਰ ਸਾਰਾ ਪਾਣੀ ਇਹਨਾਂ ਦਾ ਨਿਕਲ ਜਾਂਦਾ। ਜਦੋਂ ਆਪਾਂ ਫਿਰ ਪਰੌਂਠੇ ਬਣਾਉਂਦੇ ਹਾਂ, ਫਿਰ ਪਾਣੀ ਨਹੀਂ ਛੱਡਦੀਆਂ। ਤੇ ਲੂਣ ਲਾ ਕੇ ਜਦੋਂ ਆਪਾਂ ਰੱਖਿਆ ਹੋਵੇ ਤੇ ਪਾਣੀ ਵਧੀਆ ਤਰ੍ਹਾਂ ਨਿਕਲ ਜਾਂਦਾ। ਤੇ ਇੱਧਰ ਇਹ ਵਿੱਚ ਲੱਗ ਗਏ ਸੀ ਨਿਚੋੜਨ ਪਾਣੀ, ਤੇ ਇਹਨਾਂ ਨੂੰ ਮੈਂ ਬਾਅਦ 'ਚ ਕਿਹਾ ਵੀ ਇੱਥੇ ਨਹੀਂ ਪਾਣੀ ਨਿਚੋੜਨਾ ਤੁਸੀਂ, ਪਾਣੀ ਇਹੀ ਮੈਂ ਇਹਦੇ ਨਾਲ ਆਟਾ ਗੁੰਨ੍ਹਦੀ ਹੁੰਦੀ ਹਾਂ, ਤੁਸੀਂ ਵਿੱਚੇ ਟਰੇ ਦੇ ਨਿਚੋੜੋ। ਤੇ ਫਿਰ ਇਹਨਾਂ ਨੇ ਇੱਧਰ ਨਿਚੋੜਿਆ, ਕਿਉਂਕਿ ਜਿਹੜੇ ਮੂਲੀਆਂ ਵਾਲਾ ਪਾਣੀ ਡੋਲ੍ਹਣਾ ਨਹੀਂ ਚਾਹੀਦਾ, ਕਿਉਂਕਿ ਇਹਦੇ ਨਾਲ ਹੀ ਮੈਂ ਆਟਾ ਗੁੰਨ੍ਹ ਲੈਂਦੀ ਹੁੰਦੀ ਹਾਂ, ਇਸੇ ਪਾਣੀ ਨਾਲ ਹੀ, ਕਿਉਂਕਿ ਬਹੁਤ ਵਧੀਆ ਚੀਜ਼ ਹੁੰਦੀ ਹੈ, ਕਿਉਂਕਿ ਬਹੁਤ ਤੱਤ ਹੁੰਦੇ ਆ ਮੂਲੀ 'ਚ, ਕਿਉਂਕਿ ਪਾਣੀ ਪੀ ਵੀ ਸਕਦੇ ਹਾਂ ਆਪਾਂ, ਜੇ ਜਿਵੇਂ ਲੂਣ ਘੱਟ ਪਾ ਲਓ ਤੇ ਉਵੇਂ ਪੀ ਵੀ ਸਕਦੇ ਹਾਂ। ਤੇ ਇੱਧਰ ਹੁਣ ਨਿਚੋੜ ਕੇ ਆਪਾਂ ਇਹਨਾਂ ਨੂੰ, ਮੂਲੀਆਂ ਨੂੰ, ਤੇ ਇੱਧਰ ਆਪਾਂ ਸਾਰਾ ਸਮਾਨ ਵੀ ਚੀਰ ਲਿਆ, ਪਿਆਜ਼, ਹਰੀ ਮਿਰਚ, ਅਦਰਕ, ਧਨੀਆ। ਤੇ ਇੱਧਰ ਹੁਣ ਨਿਚੋੜ ਦੇਣਗੇ ਤੇ ਆਪਾਂ ਫਿਰ ਇਹਦੇ ਵਿੱਚ ਇਹਨਾਂ ਨੂੰ ਰਲਾਵਾਂਗੇ ਜੋ ਵੀ ਸਮਾਨ ਪਾਉਣਾ। ਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਿਓ, ਜਿਵੇਂ ਮੈਂ ਜਿਹੜੇ ਜਿਹੜੇ ਮਸਾਲੇ ਪਾਏ ਆ, ਤੇ ਬਹੁਤ ਵਧੀਆ ਪਰੌਂਠੇ ਬਣਦੇ ਆ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ ਇਸ ਤਰੀਕੇ ਨਾਲ, ਜਿਸ ਤਰ੍ਹਾਂ ਮੈਂ ਬਣਾਉਣੀ ਆ ਪਰੌਂਠੇ, ਕਿਉਂਕਿ ਇਸ ਤਰ੍ਹਾਂ ਬਣਾਉਣ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇੱਧਰ ਹੁਣ ਮੈਂ ਲੱਗੀ ਇਹਨਾਂ ਨੂੰ, ਕਿਉਂਕਿ ਮੂਲੀਆਂ ਆਪਾਂ ਨਿਚੋੜ ਲਈਆਂ ਤੇ ਧਨੀਆ ਵੀ ਪਾਇਆ ਹੋਇਆ ਵਿੱਚ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਹਰੀ ਮਿਰਚਾਂ, ਤਿੰਨ ਚਾਰ ਹਰੀਆਂ ਮਿਰਚਾਂ ਕੱਟੀਆਂ ਸੀ ਮੈਂ, ਥੋੜ੍ਹਾ ਜਿਹਾ ਅਦਰਕ ਤੇ ਪਿਆਜ਼ ਬਰੀਕ ਬਰੀਕ ਕੱਟਿਆ ਸੀ, ਇਹ ਵਿੱਚ ਪਾ ਦਾਂਗੀ। ਤੇ ਜਿੰਨਾ ਨਹੀਂ ਪਸੰਦ ਕਰਦੇ ਜਿਹੜੇ ਅਦਰਕ ਖਾਣਾ, ਉਹ ਨਾ ਵੀ ਪਾਓ, ਪਰ ਮੇਰੇ ਬੱਚੇ ਖਾ ਲੈਂਦੇ ਆ ਅਦਰਕ, ਤੇ ਮੈਂ ਤਾਂ ਕਰਕੇ ਪਾਇਆ। ਹੁਣ ਇਹਦੇ 'ਚ ਮੈਂ ਪਾ ਦੂੰ ਥੋੜ੍ਹੀ ਜਿਹੀ ਜਵੈਣ ਕਰੱਸ਼ ਕਰਕੇ ਹੱਥਾਂ ਨਾਲ ਮਸਲ ਕੇ, ਕਿਉਂਕਿ ਜਵੈਣ ਨਾਲ ਫਿਰ ਹਜ਼ਮ ਬਹੁਤ ਵਧੀਆ ਹੋ ਜਾਂਦੇ ਆ ਪਰੌਂਠੇ।
ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਜੀਰਾ। ਤੇ ਕਿਉਂਕਿ ਇਹ ਚੀਜ਼ਾਂ ਪਾਉਣ ਨਾਲ ਨਾ ਬਹੁਤ ਜ਼ਿਆਦਾ ਵੀ ਹਜਮ ਜਲਦੀ ਹੋ ਜਾਂਦੇ, ਭਾਰੇ ਭਾਰੇ ਨਹੀਂ ਲੱਗਦੇ। ਹੁਣ ਮੈਂ ਧਨੀਏ ਦਾ ਕੁੱਟਿਆ ਹੋਇਆ ਮਸਾਲਾ ਪਾਵਾਂਗੀ ਵਿੱਚ। ਤੇ ਇਹ ਪਾਤਾ ਆਪਾਂ ਗਰਮ ਮਸਾਲਾ। ਸਾਰੇ ਮਸਾਲੇ ਪਾ ਦਿੰਦੇ ਜਿਹੜੇ ਜਿਹੜੇ ਤੁਹਾਨੂੰ ਦੱਸ ਦਿੰਦੇ ਹਾਂ। ਇਹ ਆਪਾਂ ਪਾਤੀ ਕਾਲੀ ਮਿਰਚ ਥੋੜ੍ਹੀ ਜਿਹੀ, ਕਿਉਂਕਿ ਆਪਦੇ ਸਵਾਦ ਅਨੁਸਾਰ ਤੁਸੀਂ ਪਾਉਣੀ ਹੈ, ਕਿਉਂਕਿ ਆਪਾਂ ਹਰੀ ਵੀ ਪਾਈ ਹੈ ਤੇ ਕਾਲੀ ਵੀ ਪਾਤੀ, ਲਾਲ ਵੀ ਪਾਉਣੀ ਹੈ। ਇਹ ਆਪਾਂ ਲਾਲ ਮਿਰਚ ਪਾ ਦਿੰਦੇ ਹਾਂ, ਕਿਉਂਕਿ ਅਸੀਂ ਥੋੜ੍ਹਾ ਜਿਹਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਤੇ ਸਾਡਾ ਤੇਜ਼ ਹੀ ਹੁੰਦਾ ਲੂਣ ਮਿਰਚ। ਤੇ ਆਪਾਂ ਲੂਣ ਪਹਿਲਾਂ ਵੀ ਮੂਲੀਆਂ ਦੇ ਵਿੱਚ ਪਾਇਆ ਸੀ, ਹੁਣ ਆਪਾਂ ਥੋੜ੍ਹਾ ਜਿਹਾ ਹਿਸਾਬ ਨਾਲ ਪਾਉਣਾ ਕਿ ਜ਼ਿਆਦਾ ਨਾ ਹੋ ਜੇ, ਇਹ ਵੀ ਉਸੇ ਹਿਸਾਬ ਨਾਲ ਪਾਇਓ, ਕਿਉਂਕਿ ਆਪਾਂ ਪਹਿਲੋਂ ਵੀ ਪਾਇਆ ਹੋਇਆ ਲੂਣ। ਤੇ ਇਹ ਪਾਵਾਂਗੇ ਆਪਾਂ ਅਮਚੂਰ ਮਸਾਲਾ। ਇਹ ਮਸਾਲਾ ਜ਼ਰੂਰ ਪਾਇਆ ਕਰੋ, ਇਹਦੇ ਨਾਲ ਬਹੁਤ ਟੇਸਟੀ ਖੱਟੇ ਮਿੱਠੇ ਪਰੌਂਠੇ ਬਣਦੇ ਆ, ਕਿਉਂਕਿ ਆਲੂ ਵਾਲੇ ਪਰੌਂਠਿਆਂ ਦੇ ਵਿੱਚ ਵੀ ਮੈਂ ਜ਼ਰੂਰ ਪਾਉਂਦੀ ਹਾਂ। ਅਮਚੂਰ ਮਸਾਲਾ ਜ਼ਰੂਰ ਪਾ ਲਿਆ ਕਰੋ ਇੱਕ ਚਮਚਾ, ਇਹਦੇ ਨਾਲ ਬਹੁਤ ਵਧੀਆ ਬਣਦੇ ਆ। ਤੇ ਇੱਧਰ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਤੇ ਮੇਥੀ ਵੀ ਪਾਉਣੀ ਸੀ ਮੈਂ ਥੋੜ੍ਹੀ ਜਿਹੀ ਸੁੱਕੀ, ਕਿਉਂਕਿ ਮੈਂ ਸੁਕਾ ਕੇ ਰੱਖੀ ਹੋਈ ਹੈ, ਪਰ ਅੱਜ ਮੈਨੂੰ ਯਾਦ ਭੁੱਲ ਗਿਆ, ਕਿਉਂਕਿ ਕਾਹਲੀ ਕਾਹਲੀ 'ਚ ਪਾਈ ਨਹੀਂ। ਸੁੱਕੀ ਮੇਥੀ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਹੁਣ ਇੱਧਰ ਆਪਾਂ ਕਰ ਲੈਂਦੇ ਹਾਂ ਪੇੜੇ ਪਹਿਲਾਂ। ਛੋਟੇ ਛੋਟੇ ਸਾਈਜ਼ ਦੇ ਪੇੜੇ ਕਰਕੇ ਰੱਖ ਲਾਂਗੀ ਮੈਂ ਪਹਿਲਾਂ। ਕਾਫੀ ਸਾਰੇ ਪੇੜੇ ਕਰਕੇ ਰੱਖ ਲਓ, ਫਿਰ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰ ਕੇ ਤੇ ਫਿਰ ਆਪਾਂ ਇਹਨਾਂ ਨੂੰ ਤਿਆਰ ਕਰ ਲਾਂਗੇ, ਕਿਉਂਕਿ ਫਿਰ ਸੌਖਾ ਹੋ ਜਾਂਦਾ ਇੱਕ ਵਾਰੀ ਭਰ ਕੇ ਰੱਖੇ ਹੋਣ ਸਾਰੇ। ਕਿਉਂਕਿ ਆਲੂ ਵਾਲੇ ਤਾਂ ਆਪਾਂ ਇੱਕ ਪੇੜੇ 'ਚ ਹੀ ਬਣਾਉਣੇ ਹੁੰਦੇ ਅਤੇ ਮੂਲੀ ਵਾਲੇ ਆਪਾਂ ਦੋ ਚੁੰਡਾਂ ਕਰਕੇ ਫਿਰ ਬਣਾਉਣੇ ਹੁੰਦੇ ਆ। ਤੇ ਵੈਸੇ ਬਣ ਜਾਂਦੇ ਇੱਕ 'ਚ ਵੀ ਮੂਲੀ ਵਾਲੇ, ਪਰ ਦੋ ਵਾਲੇ ਜ਼ਿਆਦਾ ਵਧੀਆ ਲੱਗਦੇ ਮੂਲੀ ਵਾਲੇ ਪਰੌਂਠੇ। ਆਲੂ ਵਾਲੇ ਇੱਕ ਪੇੜੇ ਵਾਲੇ ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ, ਅਤੇ ਇਹ ਦੋ, ਕਿਉਂਕਿ ਬਿਲਕੁਲ ਬਰੀਕ ਪਤਲੇ ਪਤਲੇ ਆਪਾਂ ਪੇੜੇ, ਛੋਟੇ ਛੋਟੇ ਪੇੜੇ ਕਰਕੇ ਅਤੇ ਪਤਲੀਆਂ ਪਤਲੀਆਂ ਰੋਟੀਆਂ ਆਪਾਂ ਇਹਦੀਆਂ ਜਦੋਂ ਪਕਾਵਾਂਗੇ, ਬਹੁਤ ਜ਼ਿਆਦੀਆਂ ਰੜੀਆਂ ਰੜੀਆਂ ਬਣਦੀਆਂ। ਅਤੇ ਇੱਧਰ ਆਪਾਂ ਭਰਤਾ ਵਿੱਚ ਮਸਾਲਾ ਅਤੇ ਉੱਪਰ ਦੂਜੀ ਚੁੰਡ ਕਰ ਮਾਰ ਦਾਂਗੇ ਮੂਧੀ। ਅਤੇ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਦਬਾ ਕੇ ਅਤੇ ਫਿਰ ਇਹਨੂੰ ਆਪਾਂ ਐਵੇਂ ਹੱਥਾਂ ਨਾਲ ਸਾਈਡਾਂ ਤੋਂ ਕਿਨਾਰੇ ਆ ਜਿਹੜੇ ਆਪਾਂ ਇਹਨਾਂ ਦੇ ਨੱਪ ਦੇਣੇ ਆ, ਤਾਂ ਜੋ ਮਸਾਲਾ ਜਿਹੜਾ ਬਾਹਰ ਨਾ ਨਿਕਲੇ। ਤੇ ਇਸ ਤਰ੍ਹਾਂ ਸਲਫ ਦੇ ਉੱਤੇ ਮੈਂ ਇਹਨਾਂ ਨੂੰ ਵੇਲ ਲੈਂਦੀ ਹੁੰਦੀ ਹਾਂ। ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਹੱਥਾਂ ਨਾਲ ਦਬਾ ਕੇ ਥੋੜ੍ਹੀ ਚੁੰਡ ਚੌੜੀ ਕਰਕੇ ਤੇ ਫਿਰ ਆਪਾਂ ਇਹਨੂੰ ਵੇਲ ਲਾਂਗੇ ਵੇਲਣੇ ਨਾਲ। ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਓ ਤੇ ਐਵੇਂ ਪੋਲਾ ਪੋਲਾ ਹਲਕੇ ਹੱਥਾਂ ਨਾਲ ਇਹਨੂੰ ਵੇਲ ਲਓ ਤੇ ਬਿਲਕੁਲ ਪਤਲੀ ਪਤਲੀ ਆਪਣੀ ਰੋਟੀ ਬਣੂਗੀ ਇਹ। ਬਹੁਤੀ ਮੋਟੀ ਰੋਟੀ ਸੋਹਣੀ ਨਹੀਂ ਲੱਗਦੀ, ਨਾ ਹੀ ਵਧੀਆ ਲੱਗਦੀ, ਫਿਰ ਰੜਦੀ ਵੀ ਨਹੀਂ ਪੂਰੀ। ਤੇ ਇਸ ਤਰ੍ਹਾਂ ਆਪਾਂ ਵੇਲ ਕੇ ਇਹਨਾਂ ਨੂੰ ਰੱਖ ਲਾਂਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਚਾਰ ਪੰਜ ਕਰਕੇ ਆਪਾਂ ਇਸ ਤਰ੍ਹਾਂ ਵੇਲ ਕੇ ਰੱਖੇ ਹੋਣ ਪਰੌਂਠੇ, ਫਿਰ ਆਪਾਂ ਨੂੰ ਸੌਖਾ ਹੋ ਜਾਂਦਾ ਨਾਲੋਂ ਨਾਲ, ਕਿਉਂਕਿ ਗਰਮ ਗਰਮ ਹੀ ਸਵਾਦ ਲੱਗਦੇ ਆ, ਕਿਉਂਕਿ ਠੰਡੇ ਹੋ ਜਾਣ ਫਿਰ ਸਵਾਦ ਨਹੀਂ ਲੱਗਦੇ। ਤੇ ਇਸ ਤਰ੍ਹਾਂ ਮੈਂ ਚਾਰ ਪੰਜ ਇਸ ਤਰ੍ਹਾਂ ਭਰ ਕੇ ਪੇੜੇ ਕਰਕੇ ਤੇ ਇਹਨਾਂ ਨੂੰ ਭਰ ਕੇ ਰੱਖ ਲਾਂਗੀ ਤੇ ਫਿਰ ਨਾਲੋਂ ਨਾਲ ਆਪਾਂ ਇਹਨਾਂ ਨੂੰ ਪਕਾਈ ਜਾਵਾਂਗੇ, ਸੌਖਾ ਹੋ ਜਾਊਗਾ, ਨਾਲੋਂ ਨਾਲ ਆਪਾਂ ਇਹਨਾਂ ਨੂੰ ਵੇਲੀ ਜਾਵਾਂਗੇ। ਤੇ ਇੱਧਰ ਆਪਾਂ ਰੱਖਤਾ ਗਰਮ ਕਰਨ ਨੂੰ ਤਵਾ ਗੈਸ 'ਤੇ।
ਤੇ ਘਿਓ ਵੀ ਆਪਾਂ ਗਰਮ ਕਰ ਲਿਆ ਤੇ ਤਵੇ ਤੇ ਥੋੜ੍ਹਾ ਜਿਹਾ ਲਾ ਲਾਂਗੇ ਘਿਓ। ਤੇ ਹੁਣ ਉੱਤੇ ਆਪਾਂ ਇਹਦੇ, ਕਿਉਂਕਿ ਐਵੇਂ ਪਾਉਣ ਨਾਲ ਫਿਰ ਰੋਟੀ ਥੋੜ੍ਹੀ ਜਿਹੀ ਚਿਪਕਦੀ ਨਹੀਂ ਨਾਲ। ਤੇ ਉੱਤੇ ਆਪਾਂ ਪਾਤਾ ਪਰੌਂਠਾ ਮੂਲੀ ਵਾਲਾ। ਤੇ ਹੁਣ ਇਹਨੂੰ ਆਪਾਂ ਮੱਠੇ ਮੱਠੇ ਸੇਕ ਤੇ ਸੇਕਾਂਗੇ, ਕਿਉਂਕਿ ਜ਼ਿਆਦਾ ਸੇਕ ਤੇ ਸੇਕਾਂਗੇ ਤਾਂ ਵਧੀਆ ਨਹੀਂ ਪਰੌਂਠਾ ਰੜਦਾ। ਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰਾੜਾਂਗੇ ਥੋੜ੍ਹੇ ਜਿਹੇ ਘੱਟ ਸੇਕ ਤੇ। ਫਿਰ ਆਪਾਂ ਇਹਦਾ ਪਾਸਾ ਪਲਟਾਂਗੇ ਤੇ ਫਿਰ ਇਹਨੂੰ ਆਪਾਂ ਉੱਪਰੋਂ ਜੋ ਵੀ ਘਿਓ ਤੁਸੀਂ ਲਾਉਣਾ ਚਾਹੁੰਦੇ ਹੋ, ਤੇਲ, ਰਿਫਾਇੰਡ, ਦੇਸੀ ਘਿਓ, ਜੋ ਵੀ ਤੁਸੀਂ ਵਰਤਦੇ ਹੋ, ਤੁਸੀਂ ਲਾ ਕੇ ਇਹਨੂੰ ਚੰਗੀ ਤਰ੍ਹਾਂ ਦੋਵਾਂ ਬੰਨਿਓ ਲਾ ਕੇ, ਚੰਗੀ ਤਰ੍ਹਾਂ ਚੋਪੜ ਕੇ ਤੇ ਇਹਨੂੰ ਪਰੌਂਠੇ ਨੂੰ ਰਾੜ ਕੇ, ਤੇ ਬਹੁਤ ਵਧੀਆ ਪਰੌਂਠੇ ਬਣਦੇ ਆ। ਇਸ ਤਰ੍ਹਾਂ ਬਣਾ ਕੇ ਜ਼ਰੂਰ ਵੇਖਿਓ ਤੇ ਇਹ ਵੀ ਦੱਸਿਓ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹੀ ਇਸ ਤਰ੍ਹਾਂ ਬਣਾਉਂਦੀ, ਸ਼ਾਇਦ ਤੁਸੀਂ ਮੇਰੇ ਨਾਲੋਂ ਵਧੀਆ ਬਣਾਉਂਦੇ ਹੋਵੋਗੇ, ਕਿਉਂਕਿ ਕਈ ਭੈਣਾਂ ਥੱਲੇ ਕਮੈਂਟ ਕਰ ਦਿੰਦੀਆਂ, ਅਸੀਂ ਤਾਂ ਇਸ ਤੋਂ ਵੀ ਵਧੀਆ ਬਣਾਉਂਦੇ ਹਾਂ। ਮੈਂ ਉਹ ਨਹੀਂ ਗੱਲ ਕਰਦੀ ਹੁੰਦੀ, ਮੈਂ ਤਾਂ ਬਸ ਆਪਣੀ, ਮੇਰਾ ਸ਼ੌਂਕ ਹੈ, ਮੇਰੀਆਂ ਚੀਜ਼ਾਂ ਜਿਹੜੀਆਂ ਮੈਂ ਬਣਾਉਂਦੀ ਹਾਂ ਉਹ ਮੇਰਾ ਸ਼ੌਂਕ ਹੈ ਤੇ ਮੈਂ YouTube ਦੇ ਚੈਨਲ ਤੇ ਪਾਉਂਦੀ ਹਾਂ। ਆਪਣਾ ਆਪਣਾ ਸ਼ੌਂਕ ਹੁੰਦਾ। ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਬਣਾਉਣਾ ਆਉਂਦਾ, ਤੁਹਾਨੂੰ ਖਰੇ ਮੇਰੇ ਨਾਲੋਂ ਜ਼ਿਆਦਾ ਵਧੀਆ ਆਉਂਦਾ ਹੋਊਗਾ, ਮੈਂ ਇਹ ਨਹੀਂ ਕਹਿੰਦੀ। ਪਰ ਜੇ ਤੁਸੀਂ ਇਸ ਤੋਂ ਵੀ ਵਧੀਆ ਤਰੀਕੇ ਨਾਲ ਬਣਾਉਂਦੇ ਤਾਂ ਤਾਂ ਵੀ ਤੁਸੀਂ ਕਮੈਂਟ ਕਰ ਦਿਓ ਵੀ ਤੁਸੀਂ ਕੀ ਕੁਛ ਪਾ ਕੇ ਮੂਲੀਆਂ ਵਾਲੇ ਪਰੌਂਠੇ 'ਚ ਬਣਾਉਂਦੇ ਜੇ। ਤੇ ਅਸੀਂ ਬਣਾਉਂਦੇ ਇਸ ਤਰੀਕੇ ਨਾਲ ਮੂਲੀਆਂ ਵਾਲੇ ਪਰੌਂਠੇ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਹੁਣ ਆਪਾਂ ਸਾਰੇ ਪਰੌਂਠੇ ਪਕਾ ਲੈਣੇ ਤੇ ਨਾਲੋਂ ਨਾਲ ਆਪਾਂ ਨਾਲੋਂ ਨਾਲ ਛਕਾਈ ਜਾਣੇ ਆ। ਤੇ ਵੇਖੋ, ਆਪਣਾ ਪਰੌਂਠਾ ਹੋ ਗਿਆ ਤਿਆਰ ਤੇ ਤੁਹਾਨੂੰ ਖੋਲ੍ਹ ਕੇ ਵਿਖਾਉਣੇ ਵਿੱਚੋਂ। ਦੇਖੋ ਕਿੰਨਾ ਵਧੀਆ ਲੱਗਦਾ ਪਿਆ ਤੇ ਇੰਨਾ ਜ਼ਿਆਦਾ ਟੇਸਟੀ ਬਣਿਆ ਨਾ, ਬਹੁਤ ਜ਼ਿਆਦਾ, ਕਿਉਂਕਿ ਜਵੈਣ ਦਾ ਵੱਖਰਾ ਟੇਸਟ ਆਉਂਦਾ, ਜੀਰੇ ਦਾ ਵੱਖਰਾ, ਅਮਚੂਰ ਦਾ ਵੱਖਰਾ ਟੇਸਟ ਆਉਂਦਾ ਤੇ ਜਦੋਂ ਖਾਈਦਾ ਬਹੁਤ ਐ ਹੈਵੀ ਬਿਲਕੁਲ ਨਹੀਂ ਹੁੰਦਾ ਤੇ ਬਹੁਤ ਵਧੀਆ ਲੱਗਦੇ ਆ ਪਰੌਂਠੇ ਇਸ ਤਰ੍ਹਾਂ। ਤੇ ਇਸ ਤਰ੍ਹਾਂ ਆਪਾਂ ਹੁਣ ਦੂਜੇ ਵੀ ਬਣਾ ਲੈਂਦੇ ਹਾਂ ਪਰੌਂਠੇ ਤੇ ਤਿਆਰ ਕਰ ਲੈਂਦੇ ਹਾਂ।